ਸਰਦਾਰ ਜੋਗਿੰਦਰ ਸਿੰਘ ਮਾਨ ਨੂੰ, ਜਿਹੜੇ ਬਹੁਤ ਇੱਕ ਸਾਡੀ ਕੌਮ ਦੇ ਕਹਿ ਲੋ ਕਿ ਲੀਡਰ ਸੀ, ਜਦੋਂ ਉਹ ਵਿਦੇਸ਼ ਦੀ ਧਰਤੀ ਤੇ ਵਿਚਰਦੇ ਨੇ ਤੇ ਉਹਨਾਂ ਨੂੰ ਇੱਕ ਸਵਾਲ, ਇੱਕ ਤਾਨਾ ਇੱਕ ਗੋਰੇ ਨੇ ਮਾਰਿਆ ਸੀ। ਉਹ ਆਖਣ ਲੱਗਾ, ਤੁਸੀਂ ਸਰਦਾਰ ਹੋ, ਤੁਸੀਂ ਸਿੱਖ ਹੋ? ਆਖਣ ਲੱਗਾ, ਹਾਂ ਮੈਂ ਸਿੱਖ ਹਾਂ। ਆਖਣ ਲੱਗਾ, ਤੁਸੀਂ ਬਹੁਤ ਪਾਪੀ ਹੋ, ਤੁਸੀਂ ਬੜੇ ਮਾੜੇ ਹੋ, ਤੁਸੀਂ ਗਦਾਰ ਹੋ। ਸਰਦਾਰ ਜੋਗਿੰਦਰ ਸਿੰਘ ਮਾਨ ਨੇ ਕਿਹਾ ਕਿ ਭਾਈ ਮੈਂ ਤਾਂ ਤੈਨੂੰ ਕੁਝ ਕਿਹਾ ਨਹੀਂ, ਤੂੰ ਪੁੱਛਿਆ ਤੁਸੀਂ ਸਿੱਖ ਹੋ, ਮੈਂ ਜਵਾਬ ਦਿੱਤਾ ਹਾਂ ਮੈਂ ਸਿੱਖ ਹਾਂ। ਇਹਦੋਂ ਵੱਧ ਤੈਨੂੰ ਕੋਈ ਲਫ਼ਜ਼ ਨਹੀਂ ਵਰਤੇ, ਤੈਨੂੰ ਕੋਈ ਗੱਲ ਨਹੀਂ ਕਹੀ, ਤੇ ਤੂੰ ਮੈਨੂੰ ਇਹ ਗਦਾਰ, ਮਾੜੇ ਕਈ ਸ਼ਬਦ ਇਸ ਤਰ੍ਹਾਂ ਦੇ ਕਹਿ ਗਏ ਆ, ਤੂੰ ਕਿਉਂ ਕਹੇ ਨੇ? ਮੈਂ ਤੇਰਾ ਕੋਈ ਨੁਕਸਾਨ ਨਹੀਂ ਕੀਤਾ, ਮੈਂ ਤੈਨੂੰ ਕੋਈ ਚੁਭਵੀਂ ਗੱਲ ਨਹੀਂ ਕਹੀ, ਤੇਰੀ ਸ਼ਾਨ ਦੇ ਖਿਲਾਫ ਨਹੀਂ ਕੁਝ ਕਿਹਾ, ਜਿੰਨਾ ਤੂੰ ਸਵਾਲ ਕੀਤਾ ਮੈਂ ਓਨਾ ਉੱਤਰ ਦੇ ਦਿੱਤਾ। ਉਹਨੇ ਦੁਬਾਰਾ ਸ਼ਬਦ ਦੁਹਰਾਏ, ਆਖਣ ਲੱਗਾ ਤੁਸੀਂ ਗਦਾਰ ਹੋ, ਤੁਸੀਂ ਪਾਪੀ ਹੋ, ਤੁਸੀਂ ਅਕਿਰਤ ਕਣ ਹੋ। ਆਖਣ ਲੱਗਾ ਭਾਈ ਮੇਰੀ ਗੱਲ ਸਮਝ ਨਹੀਂ ਆ ਰਹੀ, ਤੂੰ ਇਹ ਸ਼ਬਦ ਮੇਰੇ ਲਈ ਵਰਤ ਕਿਉਂ ਰਿਹਾ? ਆਖਣ ਲੱਗਾ ਇਸ ਕਰਕੇ ਮੈਂ ਤੁਹਾਡਾ ਵਿਰਸਾ ਪੜ੍ਹਿਆ, ਮੈਂ ਤੁਹਾਡੇ ਧਰਮ ਦੀਆਂ ਕਦਰਾਂ ਕੀਮਤਾਂ ਪੜ੍ਹੀਆਂ, ਤੁਹਾਡੇ ਗੁਰੂ ਸਾਹਿਬਾਨ ਵੱਲੋਂ ਕੀਤੀਆਂ ਕੁਰਬਾਨੀਆਂ ਨੂੰ ਪੜ੍ਹਿਆ, ਤੁਹਾਡੇ ਸਿੱਖਾਂ ਦੇ ਜੀਵਨ ਨੂੰ ਪੜ੍ਹਿਆ, ਔਰ ਇਹ ਸਾਰਾ ਕੁਝ ਪੜ੍ਹਨ ਤੋਂ ਬਾਅਦ ਜਿਸ ਨਤੀਜੇ ਤੇ ਮੈਂ ਪਹੁੰਚਿਆ ਹਾਂ ਉਹ ਇਹੋ ਹੀ ਹੈ ਕਿ ਤੁਹਾਡੇ ਕੋਲ ਇੰਨਾ ਵੱਡਾ ਕੌਮੀ ਸਰਮਾਇਆ ਹੋਵੇ, ਤੁਹਾਡੇ ਗੁਰੂ ਸਾਹਿਬਾਨ ਦਾ ਐਡਾ ਸੋਹਣਾ ਇਤਿਹਾਸ ਹੋਵੇ, ਤੁਹਾਡਿਆਂ ਸਿੱਖਾਂ ਦੀਆਂ ਇੰਨੀਆਂ ਵੱਡੀਆਂ ਕੁਰਬਾਨੀਆਂ ਹੋਣ, ਤੇ ਫਿਰ ਵੀ ਤੁਸੀਂ ਕਦੀ ਉਹਨਾਂ ਦੀਆਂ ਕੁਰਬਾਨੀਆਂ ਦਾ, ਗੁਰੂ ਸਾਹਿਬਾਨ ਦੀ ਉਚਾਰਨ ਕੀਤੀ ਬਾਣੀ ਦੀ ਸਿੱਖਿਆ ਦਾ, ਔਰ ਜੋ ਤੁਹਾਡੇ ਕੋਲ ਸੱਭਿਆਚਾਰਕ ਤੌਰ ਤੇ ਕੌਮੀ ਸਰਮਾਇਆ ਹੈ, ਤੁਸੀਂ ਇਹਦੀ ਕਦਰ ਨਹੀਂ ਪਾਈ, ਇਹਨੂੰ ਦੁਨੀਆ ਤੱਕ ਨਹੀਂ ਲੈ ਕੇ ਗਏ। ਸੜਦੀ ਬਲਦੀ ਦੁਨੀਆ ਨੂੰ ਜੇ ਠੰਡਕ ਪਹੁੰਚਾ ਸਕਦਾ ਹੈ ਉਹ ਗੁਰੂ ਗ੍ਰੰਥ ਸਾਹਿਬ ਦਾ ਖਜ਼ਾਨਾ ਹੈ। ਜੇ ਕਲਾਵੇ ਵਿੱਚ ਲੈ ਸਕਦਾ ਹੈ, ਬਿਖਰੇ ਹੋਏ ਸਮਾਜ ਨੂੰ ਇਕੱਠਿਆਂ ਕਰਨ ਦੀ ਸ਼ਕਤੀ ਰੱਖਦਾ ਹੈ, ਉਹ ਤੁਹਾਡੇ ਗੁਰੂ ਗ੍ਰੰਥ ਸਾਹਿਬ ਦਾ ਸਰਮਾਇਆ ਹੈ। ਤੁਹਾਡਾ ਇਤਿਹਾਸ ਦੁਨੀਆ ਨੂੰ ਦੱਸ ਸਕਦਾ ਹੈ ਕਿ ਜੀਵਨ ਕੀ ਹੈ, ਚੰਗਾ ਇਨਸਾਨ ਕੀ ਹੈ, ਧਰਮੀ ਕੀ ਹੈ, ਪਰ ਤੁਸੀਂ ਲੋਕਾਂ ਨੂੰ ਦੱਸ ਨਹੀਂ ਸਕੇ। ਲੋਕਾਂ ਨੂੰ ਤਾਂ ਕੀ, ਤੁਹਾਡੇ ਆਪਣੇ ਲੋਕ ਹੀ ਇਸ ਗੱਲ ਤੋਂ ਮੁਨਕਰ ਨੇ। ਸਰਦਾਰ ਜੋਗਿੰਦਰ ਸਿੰਘ ਮਾਨ ਕਹਿੰਦਾ ਮੇਰਾ ਸਿਰ ਝੁਕ ਗਿਆ ਜਦੋਂ ਉਹਨੇ ਇਹਨਾਂ ਸ਼ਬਦਾਂ ਤੋਂ ਬਾਅਦ ਆਪਣੇ ਸ਼ਬਦਾਂ ਦੀ ਵਿਆਖਿਆ ਕਰਦਿਆਂ ਹੋਇਆਂ ਮੈਨੂੰ ਇਹ ਸਾਰਾ ਕੁਝ ਤਾਨੇ ਦਿੰਦਿਆਂ ਹੋਇਆਂ ਕਹਿ ਦਿੱਤਾ। ਗੁਰੂ ਸਵਾਰਿਓ, ਅੱਜ ਸੋਚਣ ਦੀ ਲੋੜ ਹੈ। ਸ਼ਤਾਬਦੀਆਂ ਵੀ ਅਸੀਂ ਮਨਾ ਲਈਆਂ, ਅਸੀਂ ਗੁਰਪੁਰਬ ਵੀ ਮਨਾ ਲਏ, ਅਸੀਂ ਬਾਣੀ ਦੇ ਅਖੰਡ ਪਾਠ ਵੀ ਕਰਾ ਲਏ, ਅਸੀਂ ਹੋਰ ਸਾਰਾ ਕੁਝ ਵੀ ਕਰਕੇ ਦੇਖ ਲਿਆ। ਗੁਰੂ ਸਵਾਰਿਓ, ਜਿਹੜੀ ਸਾਡੇ ਕੌਮੀ ਸਰਮਾਏ ਨੂੰ ਸੰਨ ਲੱਗੀ ਹੈ, ਜਿਹੜੇ ਸਾਡੇ ਕੌਮੀ ਫਰਜ਼ ਬਣਦੇ ਹੈ, ਜਿਹੜੇ ਸਾਡੇ ਸੱਚੀ ਗੁਰੂ ਸਾਹਿਬਾਨ ਵੱਲੋਂ ਬਖਸ਼ੀਆਂ ਜ਼ਿੰਮੇਵਾਰੀਆਂ ਬਣਦੀਆਂ ਆ, ਕੀ ਉਹਨਾਂ ਨੂੰ ਨਿਭਾਉਣ ਲਈ ਅਸੀਂ ਤਿਆਰ ਹੋਏ ਆ? ਕੀ ਉਹਨਾਂ ਲਈ ਕਦੀ ਸੋਚਣ ਲਈ ਤਿਆਰ ਹੋਏ ਆ?